ਕੋਈ ਵੀ ਪਾਰਟੀ ਦਾ ਝੰਡਾ ਦੂਜੀ ਪਾਰਟੀ ਦੇ ਝੰਡੇ ਦੇ ਨਾਲ ਸਾਨੂੰ ਲੱਗਿਆ ਨਹੀਂ ਦੇਖਣ ਨੂੰ ਮਿਲਦਾ, ਕੋਈ ਬੋਰਡ ਇਕੱਠਾ ਦੇਖਣ ਨੂੰ ਨਹੀਂ ਮਿਲਦਾ, ਪਰ ਤਿਆਰ ਸਾਰੇ ਇਕੱਠੇ ਕੀਤੇ ਗਏ।
ਅਸੀਂ ਕਰਮ ਭੂਮੀ ਹੈ ਸਾਡੀ ਇਹ। ਜਦੋਂ ਕਰਮ ਭੂਮੀ ਤੇ ਅਸੀਂ ਵਪਾਰਿਕ ਵਪਾਰ ਕਰਨ ਵਾਲੇ ਬੰਦੇ ਦੀ ਕੋਈ ਬੇਟਾ ਪਾਰਟੀ ਨਹੀਂ ਹੁੰਦੀ। ਤੁਸੀਂ ਜਿੱਦਾਂ ਦੇਖਿਆ, ਸਾਰੇ ਪਾਰਟੀਆਂ ਦੇ ਝੰਡੇ, ਪੋਸਟਰ, ਬੈਨਰ, ਹੋਰਡਿੰਗਸ ਇੱਥੇ ਬਣਦੇ ਨੇ। ਔਰ ਨਾਰਥ ਇੰਡੀਆ ਦੇ ਬੇਟਾ ਸਾਨੂੰ ਵੱਡਾ ਅਸੀਂ ਕਹਿੰਦਾ, ਮੈਨੂੰ ਪਿਛਲੇ ਬਾਈ ਸਾਲਾਂ ਤੋਂ ਬੇਟਾ ਅਸੀਂ ਇਲੈਕਸ਼ਨ ਮਟੀਰੀਅਲ ਦਾ ਕੰਮ ਕਰਦੇ ਆ ਰਹੇ ਹਾਂ। ਵੀ ਇੱਥੇ ਆ ਕੇ ਜੀ ਤੁਹਾਨੂੰ ਇੱਕ ਅਲੱਗ ਚੀਜ਼ ਨਜ਼ਰ ਆਏਗੀ ਵੀ ਇੱਕ ਛਤਰੀ ਤੇ ਸਾਰੇ ਸਾਰੇ ਇਕੱਠੇ ਹੋ ਕੇ ਬੈਠਦੇ ਨੇ ਔਰ ਕੋਈ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ। ਕਈ ਯਾਰ ਕਈ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਆਰਡਰ ਦੇਣੇ ਹੁੰਦੇ, ਉਹ ਵੀ ਇਕੱਠੇ ਹੋ ਕੇ ਬੈਠਦੇ ਨੇ, ਗੱਲਾਂ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। ਚੋਣ ਅਖਾੜਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜਿੱਥੇ ਬਿਗਲ ਵੱਜ ਚੁੱਕਿਆ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਆਪਣੀ ਆਪਣੀ ਕੈਂਪੇਨਿੰਗ ਕਰ ਰਹੇ ਨੇ, ਤੇ ਉੱਥੇ ਹੀ ਅਗਰ ਗੱਲਬਾਤ ਕੀਤੀ ਜਾਵੇ ਪਾਰਟੀਆਂ ਦੇ ਵਿੱਚ ਵਿਰੋਧ ਪੁਣਾ ਦੇਖਣ ਦੀ, ਇੱਕ ਦੂਜੇ ਨੂੰ ਤੰਜ ਕੱਸਣ ਦੀ, ਉਹ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਬਿਲਕੁਲ ਦੇਖਦੇ ਹੋਵੋਗੇ। ਪਰ ਇੱਕ ਇਹੋ ਜਿਹੀ ਥਾਂ ਤੇ ਅੱਜ ਲੈ ਕੇ ਆਏ ਹਾਂ ਜਿੱਥੇ ਕਿ ਸਾਰੀ ਪਾਰਟੀਆਂ ਦੇ ਝੰਡੇ ਜਾਂ ਫਿਰ ਜਿਹੜੇ ਵੀ ਸਟਿੱਕਰਸ ਬਣਦੇ ਨੇ, ਬੋਰਡਸ ਬਣਦੇ ਨੇ, ਹੋਰਡਿੰਗਸ ਬਣਦੀਆਂ ਨੇ, ਉਹ ਇਕੱਠੇ ਮੌਜੂਦ ਨੇ। ਬਿਲਕੁਲ ਇਹ ਤਸਵੀਰ ਜਿਹੜੀ ਹੈ ਹੈਰਾਨ ਵੀ ਕਰਦੀ ਹੋਵੇਗੀ, ਕਿਵੇਂ ਇੱਕ ਪਾਰਟੀ ਦਾ ਝੰਡਾ ਦੂਜੀ ਪਾਰਟੀ ਦੇ ਝੰਡੇ ਦੇ ਨਾਲ ਬਿਲਕੁਲ ਰਲਦਾ ਮਿਲਦਾ ਨਜ਼ਰ ਆਉਂਦਾ। ਜਦੋਂ ਕਿਸੇ ਥਾਂ ਦੇ ਉੱਤੇ ਕਿਸੇ ਪਾਰਟੀ ਦੇ ਵਰਕਰ ਦੇ ਵੱਲੋਂ ਇੱਕ ਪਾਸੇ ਝੰਡਾ ਲਗਾ ਦਿੱਤਾ ਜਾਵੇ, ਦੂਸਰੇ ਪਾਰਟੀ ਜਿਹੜੀ ਉੱਥੇ ਜਾ ਕੇ ਝੰਡਾ ਨਹੀਂ ਲਗਾ ਸਕਦੀ, ਬਿਲਕੁਲ ਲੜਾਈਆਂ ਹੋ ਜਾਂਦੀਆਂ ਨੇ। ਚੋਣਾਂ ਦੇ ਮੈਦਾਨਾਂ ਦੇ ਵਿੱਚ ਬਹੁਤ ਸਾਰੀ ਸਖਤੀ ਵੀ ਵਰਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਕਿ ਪਾਰਟੀ ਦੇ ਵਰਕਰ ਆਪਸ ਦੇ ਵਿੱਚ ਝੰਡਿਆਂ ਨੂੰ ਲੈ ਕੇ, ਬੋਰਡਸ ਨੂੰ ਲੈ ਕੇ, ਹੋਰਡਿੰਗਸ ਨੂੰ ਲੈ ਕੇ ਆਪਸ ਦੇ ਵਿੱਚ ਨਾ ਭਿੜਨ। ਪਰ ਇਹ ਤਸਵੀਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਕਿ ਸਾਰੇ ਪਾਰਟੀਆਂ ਦੇ ਝੰਡੇ ਇਕੱਠੇ ਵੀ ਦੇਖਣ ਨੂੰ ਮਿਲ ਰਹੇ ਨੇ, ਇੱਕ ਇੱਕ ਪਾਰਟੀ ਜਿਹੜੀ ਹੈ ਬਿਲਕੁਲ ਨਾਲ ਦੇ ਨਾਲ ਸਟਿੱਕਰਸ ਬਣ ਰਹੇ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ BJP, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਕਾਂਗਰਸ, ਚਾਰੋਂ ਪਾਰਟੀਆਂ ਦੇ ਝੰਡੇ ਇਕੱਠੇ ਹੀ ਜਿਹੜੇ ਨੇ ਬਣਦੇ ਨੇ, ਉਸੇ ਤਰੀਕੇ ਨਾਲ ਤਿਆਰ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਾਏ ਜਾਂਦੇ ਨੇ ਚੋਣ ਪ੍ਰਚਾਰ ਦੇ ਵਾਸਤੇ। ਤੇ ਵੱਡਾ ਜਿਹੜਾ ਹੈ ਬਲਕ ਦੇ ਵਿੱਚ ਆਰਡਰ ਮਿਲਦਾ ਔਰ ਬਲਕ ਦੇ ਵਿੱਚ ਹੀ ਇਹਨਾਂ ਚੀਜ਼ਾਂ ਨੂੰ ਬਣਾਇਆ ਜਾਂਦਾ ਹੈ। ਜੇਕਰ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਤੁਹਾਨੂੰ ਮੈਂ ਆਮ ਆਦਮੀ ਪਾਰਟੀ ਦਾ ਝੰਡਾ ਦਿਖਦਾ ਹੋਏਗਾ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਕਾਂਗਰਸ ਦਾ ਝੰਡਾ ਵੀ ਨਾਲ ਮੌਜੂਦ ਹੈ। ਹਰ ਇੱਕ ਪਾਰਟੀ ਦੇ ਝੰਡੇ ਦੇ ਜਿਹੜੀ ਹੈ ਨਾਲ ਤਸਵੀਰ ਇਕੱਠੀ ਦੇਖਣ ਨੂੰ ਮਿਲ ਰਹੀ ਹੈ। ਸਟਿੱਕਰਸ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ, ਜੋ ਪਾਰਟੀ ਵਰਕਰ ਆਪਣੇ ਲਗਾ ਕੇ ਘੁੰਮਦੇ ਨੇ ਜਾਂ ਬੈਚ ਜਿਹੜੇ ਬਣਦੇ ਨੇ, ਮਾਸਕ, ਫੇਸ ਮਾਸਕ, ਹਰ ਇੱਕ ਚੀਜ਼ ਚੋਣ ਪ੍ਰਚਾਰ 'ਚ ਤੁਸੀਂ ਦੇਖਦੇ ਹੋਵੋਗੇ, ਉਹ ਇਸ ਤਰੀਕੇ ਦੇ ਨਾਲ ਇਕੱਠੀ ਇੱਕ ਥਾਂ ਦੇ ਉੱਤੇ ਬਣਾਈ ਜਾਂਦੀ ਹੈ, ਨਾ ਕਿ ਅਲੱਗ-ਅਲੱਗ ਪਾਰਟੀਆਂ ਵੰਡੀਆਂ ਜਾਂਦੀਆਂ ਨੇ ਕਿ ਇੱਕ ਜਿਹੜਾ ਪ੍ਰਿੰਟਰ ਹੈ ਉਹ ਅਕਾਲੀ ਦਲ ਦੇ ਬਣਾਊਗਾ, ਦੂਜਾ ਪ੍ਰਿੰਟਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੇ ਨਾਲ ਵੱਖ-ਵੱਖ ਪਾਰਟੀਆਂ ਦੀ ਬਣਾਈ ਜਾਏਗੀ, ਪਰ ਇੱਕੋ ਥਾਂ ਦੇ ਉੱਤੇ ਇਹਨਾਂ ਸਾਰਿਆਂ ਨੂੰ ਇਕੱਠਾ ਤਿਆਰ ਕੀਤਾ ਜਾਂਦਾ ਬਲਕ ਦੇ ਵਿੱਚ। ਤਾਂ ਜਿਹੜੀਆਂ ਮਸ਼ੀਨਾਂ ਦਿਖਾਈਆਂ ਨੇ, ਸਾਰੇ ਪਾਰਟੀਆਂ ਦੇ ਝੰਡੇ ਇਕੱਠੇ ਦਿਖਾਏ ਨੇ, ਉਹ ਇਹਨਾਂ ਦੀ ਫੈਕਟਰੀ ਦੇ ਵਿੱਚ ਤਿਆਰ ਹੁੰਦੇ ਨੇ। ਸਾਡੇ ਨਾਲ ਪ੍ਰਵੀਨ ਚੌਧਰੀ ਜੀ ਮੌਜੂਦ ਨੇ। ਸਰ, ਸਾਰੀ ਪਾਰਟੀਆਂ ਦੇ ਝੰਡੇ ਇਕੱਠੇ ਬਣਦੇ ਆ, ਇੰਨਾ ਬਲਕ ਦੇ ਵਿੱਚ ਆਰਡਰ ਆਉਂਦਾ ਹੈ। ਪਹਿਲਾਂ ਅਗਰ ਦੇਖਿਆ ਜਾਵੇ ਕੋਈ ਵੀ ਪਾਰਟੀ ਦਾ ਝੰਡਾ ਦੂਜੀ ਪਾਰਟੀ ਦੇ ਝੰਡੇ ਦੇ ਨਾਲ ਸਾਨੂੰ ਲੱਗਿਆ ਨਹੀਂ ਦੇਖਣ ਨੂੰ ਮਿਲਦਾ, ਕੋਈ ਬੋਰਡ ਇਕੱਠਾ ਦੇਖਣ ਨੂੰ ਨਹੀਂ ਮਿਲਦਾ, ਪਰ ਤਿਆਰ ਸਾਰੇ ਇਕੱਠੇ ਕੀਤੇ ਜਾਂਦੇ ਆ।
ਪਹਿਲਾਂ ਤਾਂ ਤੁਹਾਡੀ ਟੀਮ ਦਾ ਸਵਾਗਤ ਹੈ ਬੇਟਾ। ਦੇਖੋ, ਅਸੀਂ ਕਰਮ ਭੂਮੀ ਹੈ ਸਾਡੀ ਇਹ।
ਜੀ।
ਜਦੋਂ ਕਰਮ ਭੂਮੀ ਦੇ ਅਸੀਂ ਵਪਾਰੀ, ਵਪਾਰ ਕਰਨ ਵਾਲੇ ਬੰਦੇ ਦੀ ਕੋਈ ਬੇਟਾ ਪਾਰਟੀ ਨਹੀਂ ਹੁੰਦੀ।
ਹੂੰ
ਔਰ ਤੁਸੀਂ ਜਿੱਦਾਂ ਦੇਖਿਆ, ਸਾਰੇ ਪਾਰਟੀਆਂ ਦੇ ਝੰਡੇ, ਪੋਸਟਰ, ਬੈਨਰ, ਹੋਰਡਿੰਗਸ ਇੱਥੇ ਬਣਦੇ ਨੇ। ਔਰ ਨਾਰਥ ਇੰਡੀਆ ਦੇ ਬੇਟਾ ਸਾਨੂੰ ਵੱਡਾ ਅਸੀਂ ਕਹਿੰਦਾ ਮੈਨੂੰ ਪਿਛਲੇ ਬਾਈ ਸਾਲਾਂ ਤੋਂ ਬੇਟਾ ਅਸੀਂ ਇਲੈਕਸ਼ਨ ਮਟੀਰੀਅਲ ਦਾ ਕੰਮ ਕਰਦੇ ਆ ਰਹੇ ਹਾਂ।
ਹੂੰ
ਔਰ ਇੱਥੇ ਇੱਕ ਚੀਜ਼ ਹੋਰ, ਜਿੱਦਾਂ ਪਹਿਲਾਂ ਵੀ ਕੁਝ ਚੈਨਲ ਨੇ ਸਟੋਰੀ ਕੀਤੀ ਵੀ ਇੱਥੇ ਆ ਕੇ ਜੀ ਤੁਹਾਨੂੰ ਇੱਕ ਅਲੱਗ ਚੀਜ਼ ਨਜ਼ਰ ਆਏਗੀ ਵੀ ਇੱਕ ਛਤਰੀ ਤੇ ਸਾਰੇ ਸਾਰੇ ਇਕੱਠੇ ਹੋ ਕੇ ਬੈਠਦੇ ਨੇ ਔਰ ਕੋਈ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ।
ਬਿਲਕੁਲ
ਇੱਕ ਪਾਸੇ ਜੇ ਕਾਂਗਰਸ ਜਾਂ ਅਕਾਲੀ ਦਲ, BJP ਜਾਂ ਆਮ ਆਦਮੀ ਪਾਰਟੀ ਦਾ ਝੰਡਾ ਬੰਨ੍ਹ ਰਿਹਾ, ਉਹ ਵਰਕਰ ਸਾਰਿਆਂ ਦਾ ਹੀ ਕੰਮ ਕਰ ਰਿਹਾ। ਸਾਡੇ ਲਈ ਤਾਂ ਸਾਰੇ ਇੱਕ ਸਮਾਨ ਨੇ।
ਬਿਲਕੁਲ ਜੀ, ਬਿਲਕੁਲ। ਜਦੋਂ ਸਾਰਾ ਕੁਝ ਇਕੱਠਾ ਡਿਜ਼ਾਈਨ ਵਾਸਤੇ ਆਉਂਦਾ, ਡਿਜ਼ਾਈਨਿੰਗ ਵੀ ਇੱਥੇ ਕੀਤੀ ਜਾਂਦੀ ਕਿਵੇਂ?
ਸਾਰਾ ਕੁਝ ਬੇਟਾ, ਹਰ ਚੀਜ਼ ਸਾਡੇ ਅੰਦਰ ਹੈਗੀ ਹੈ। ਮੈਨੂਫੈਕਚਰ ਦਾ ਟੋਟਲੀ ਵੱਡਾ ਪਲਾਂਟ, ਤੁਸੀਂ ਮਸ਼ੀਨਾਂ ਦੇਖੀਆਂ, ਇਹ ਪੂਰੇ ਨਾਰਥ ਇੰਡੀਆ 'ਚ ਐਡੀਆਂ ਮਸ਼ੀਨਾਂ ਕਿਤੇ ਵੀ ਨਹੀਂ ਹੈਗੀਆਂ।
ਹੂੰ ਜੀ।
ਔਰ ਡਿਜ਼ਾਈਨਿੰਗ ਵੀ ਸਾਰੇ ਅੰਦਰ ਅੰਦਰ ਹੋ ਰਹੀ ਹੈ। ਅਲੱਗ-ਅਲੱਗ ਪਾਰਟੀਆਂ ਦੇ, ਜਿਵੇਂ ਪਹਿਲਾਂ ਵੀ ਦੱਸਿਆ, ਕਈ ਵਾਰ ਕਈ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਆਰਡਰ ਦੇਣੇ ਹੁੰਦੇ, ਉਹ ਵੀ ਇਕੱਠੇ ਹੋ ਕੇ ਬੈਠਦੇ ਨੇ, ਗੱਲਾਂ ਕਰਦੇ ਨੇ।
ਹੂੰ
ਔਰ ਕਈ ਵਾਰ ਉਹਨੂੰ ਦੇਖਣ ਨੂੰ ਇਹ ਮਿਲਦਾ ਵੀ ਆਪਣਾ ਨਾ ਮਤਭੇਦ ਹੋ ਸਕਦਾ ਕਿਸੇ ਦੇ ਪ੍ਰਤੀ, ਔਰ ਇਲੈਕਸ਼ਨ ਦੇ ਵਿੱਚ ਅਸੀਂ ਮਤ ਦਾ ਦਾਨ ਕਰਨਾ।
ਬਿਲਕੁਲ। ਹੂੰ
ਔਰ ਸਾਡਾ ਲੋਕਤੰਤਰਿਕ ਦੇਸ਼ ਹੈ, ਇਹ 'ਚ ਸਾਨੂੰ ਆਪਣਾ ਵੋਟ ਪਾ ਕੇ ਸਰਕਾਰ ਚੁਣਨ ਦਾ ਅਧਿਕਾਰ ਵੀ ਸਾਡੇ ਲੋਕਾਂ ਕੋਲ ਹੈਗਾ। ਉਹਨੂੰ ਨਾਲ ਲੈ ਕੇ ਚੱਲਦੇ ਹੋਏ ਅਸੀਂ ਚੀਜ਼ ਨੂੰ ਉਹਦੇ ਮੱਦੇਨਜ਼ਰ ਹੀ, ਜਿੱਦਾਂ ਅਸੀਂ ਵਪਾਰੀ ਹਾਂ, ਵਪਾਰੀ ਤਾਂ ਸਾਰੀ ਪਾਰਟੀਆਂ ਬੇਟਾ, ਤੁਸੀਂ ਜਿਹਨੇ ਵੀ ਪੈਸੇ ਦੇਣੇ ਆ ਅਸੀਂ ਉਹਦਾ ਕੰਮ ਕਰਨਾ।
ਹੂੰ
ਔਰ ਵਪਾਰ ਕਰਨ ਵਾਸਤੇ ਸਾਨੂੰ ਇਸ ਚੀਜ਼ ਤੋਂ ਦੂਰ ਹੋਣਾ ਪੈਂਦਾ ਵੀ ਅਸੀਂ ਕਿਸੇ ਵੀ ਪਾਰਟੀ ਦਾ ਬਿੱਲਾ ਲਾ ਕੇ ਚੱਲੀਏ।
ਇੱਕ ਲੀਡਰ ਦੂਜੇ ਲੀਡਰ ਦੇ ਨਾਲ ਸਟੇਜ ਨਹੀਂ ਸਾਂਝਾ ਕਰਦਾ ਨਜ਼ਰ ਆਉਂਦਾ। ਜੇਕਰ ਦੇਖਿਆ ਜਾਵੇ ਕਿਸੇ ਦੀ ਇਲੈਕਸ਼ਨ ਕੈਂਪੇਨਿੰਗ ਹੈ, ਅਗਲੇ ਦਿਨ ਦੂਸਰੇ ਦੀ ਹੋਏਗੀ, ਇੱਕ ਦਿਨ ਦੇ ਵਿੱਚ ਕਦੀ ਨਹੀਂ ਹੋਏਗਾ, ਪਰ ਇੱਥੇ ਸਾਰੇ ਇਕੱਠੇ ਦੇਖਣ ਨੂੰ ਮਿਲੇ ਉਹ ਤਸਵੀਰ ਦੇ।
ਇਹ ਸਾਡਾ ਸੁਭਾਗਿਆ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਕਰਨ ਦਾ ਵੀ ਮੌਕਾ ਮਿਲਦਾ, ਸਾਡੇ ਕੋਲ ਸਾਰੇ ਆਉਂਦੇ ਵੀ ਨੇ, ਠੀਕ ਹੈ।
ਜੀ ਜੀ ਜੀ। ਹੂੰ
ਔਰ ਜਿਹੜੀ ਤੁਸੀਂ ਗੱਲ ਕੀਤੀ, ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਦੇਖੋ ਤੁਸੀਂ ਯੁਵਾ ਪੀੜ੍ਹੀ ਬੇਟਾ ਅੱਗੇ ਆ ਰਹੇ ਹੋ, ਵੋਟ ਜ਼ਰੂਰ ਕਰਨੀ ਚਾਹੀਦੀ ਹੈ।
ਹੂੰ
ਤੁਹਾਡਾ ਵੋਟ ਦਾ ਅਧਿਕਾਰ ਵੀ ਤੁਹਾਨੂੰ ਸਾਰਿਆਂ ਨੂੰ ਵਰਤਣਾ ਚਾਹੀਦਾ, ਕਿਉਂਕਿ ਤੁਸੀਂ ਕਿਸੇ ਵੀ ਪਾਰਟੀ ਨੂੰ ਚੰਗਾ ਸਮਝੋ, ਲੇਕਿਨ ਆਉਣ ਵਾਲੀ ਜਿਹੜੀ ਯੰਗ ਜਨਰੇਸ਼ਨ ਹੈ ਬੇਟਾ, ਉਹਦੇ ਹੱਥ ਦੇ ਵਿੱਚ ਆਪਣੇ ਦੇਸ਼ ਦੀ ਵਾਗਡੋਰ ਆਵੇ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਜ਼ਰੂਰ ਸੰਦੇਸ਼ ਦੇਵਾਂਗਾ ਵੀ ਇੱਕ ਚੀਜ਼ ਜ਼ਰੂਰ ਦੇਖਣ, ਆਪਣੀ ਵੋਟ ਪਾਉਣ ਦਾ ਅਧਿਕਾਰ ਛੱਡਣ ਨਾ, ਕਿਸੇ ਵੀ ਪਾਰਟੀ ਨੂੰ ਕਰੋ।
ਹੂੰ
ਹੁਣ ਸਾਡੇ ਕੋਲ ਦੇਖੋ, ਮੇਰੇ ਕੋਲ ਸਟਾਫ ਕੰਮ ਕਰਦਾ ਹੈ, ਸਾਰੇ ਜ਼ਰੂਰੀ ਨਹੀਂ ਇੱਕ ਪਾਰਟੀ ਨੂੰ ਵੋਟ ਪਾਉਂਦੇ ਹੋਣਗੇ, ਹਰੇਕ ਦੇ ਆਪਣੇ ਆਪਣੇ ਮੱਤ ਹੈ, ਜਿਹਨੂੰ ਸਾਰਿਆਂ ਨੂੰ ਕਿਸੇ ਨੂੰ ਅਸੀਂ ਬਾਊਂਡ ਨਹੀਂ ਕਰਦੇ, ਜਿਹਨੂੰ ਜਿਹਨੂੰ ਚੰਗਾ ਲੱਗਦਾ ਉਹਨਾਂ ਨੂੰ ਵੋਟ ਕਰੇ।
ਹੂੰ ਹੂੰ
ਔਰ ਉਸ ਤੋਂ ਇਹ ਚੀਜ਼ ਸਿੱਖਿਆ ਮਿਲਦੀ ਹੈ, ਜਿੱਦਾਂ ਅਸੀਂ ਇੱਥੇ ਇਕੱਠੇ ਹਾਂ, ਪੋਲੀਟੀਕਲ ਲੀਡਰਾਂ ਨੂੰ ਵੀ ਇਕੱਠੇ ਆਪਣੇ ਮਤਭੇਦ ਹੋਣੇ ਚਾਹੀਦੇ ਆ, ਨਾ ਕਿ ਕੋਈ ਜਗ੍ਹਾ ਲੜਾਈ ਜਾਂ ਕੋਈ ਐਸੀ ਸ਼ਬਦਾਵਲੀ ਵਰਤ ਕੇ।
ਜੀ।
ਦੇਖੋ ਕੁਛ ਐਸਾ ਮਾਹੌਲ ਕ੍ਰੀਏਟ ਹੋ ਜਾਂਦਾ, ਉਹਦਾ ਨੁਕਸਾਨ ਵਰਕਰ ਦਾ ਹੁੰਦਾ। ਵੱਡੇ ਲੀਡਰ ਤਾਂ ਤੁਸੀਂ ਦੇਖਿਆ ਹੋਵੇਗਾ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਤੋਂ ਪਹਿਲੀ ਪਾਰਟੀ 'ਤੇ ਤੁਰੇ ਫਿਰਦੇ ਨੇ। ਇਸ ਲਈ ਕਿਸੇ ਦੇ ਨਹੀਂ, ਜੇ ਵੱਡੇ ਲੀਡਰਾਂ ਨੂੰ ਵੀ ਮੈਂ ਇਹੀ ਆਹਵਾਨ ਕਰਾਂਗਾ ਵੀ ਜਿਹੜੇ ਸਾਡੇ ਕੋਲ ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਹਾਂ, ਬੜੇ ਅੱਛੇ ਫਰੈਂਡਲੀ ਸਾਡੇ ਰਿਲੇਸ਼ਨ ਨੇ, ਵੀ ਅੱਜ ਤੱਕ ਤਾਂ ਸਾਡੇ ਕੋਲ ਕੋਈ ਐਸਾ ਕਸਟਮਰ ਨਹੀਂ ਆਇਆ ਜਿਹੜਾ ਕੋਈ ਐਸਾ ਬਿਹੇਵੀਅਰ ਜਾਂ ਐਸੀ ਲੈਂਗੁਏਜ ਯੂਜ਼ ਕਰੇ ਜਿਹਨਾਂ ਨਾਲ ਹਾਲਾਤ ਖਰਾਬ ਹੋਣ।
ਹੂੰ ਸਭ ਤੋਂ ਵੱਡੀ ਚੀਜ਼ ਜਿਹੜੀ ਕੈਂਪੇਨਿੰਗ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੁੰਦੇ ਬੋਰਡਸ ਜਾਂ ਫਿਰ ਫਲੈਗਸ ਬਣਾਉਂਦੇ ਨੇ, ਉਹ ਸਟਿੱਕਰਸ ਮੈਂ ਉੱਪਰ ਬਣਦੇ ਹੋਏ ਦੇਖੇ। ਸਿਰਫ ਲੁਧਿਆਣੇ ਸ਼ਹਿਰ ਦੇ ਨਹੀਂ, ਸੰਗਰੂਰ ਤੋਂ ਵੀ ਬਹੁਤ ਸਾਰੇ ਦੇਖੇ ਮੈਂ ਉੱਪਰ ਚੀਜ਼ਾਂ, ਬੈਨਰਸ ਬਣਦੇ ਹੋਏ।
ਹਾਂ ਬੇਟਾ, ਸਾਡੇ ਕੋਲ ਲੁਧਿਆਣਾ ਨਹੀਂ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ ਦਾ ਕੰਮ ਚੱਲ ਰਿਹਾ ਹੈ, ਗੁਰਦਾਸਪੁਰ ਚੱਲ ਰਿਹਾ, ਖਡੂਰ ਸਾਹਿਬ ਚੱਲ ਰਿਹਾ। ਉਸ ਤੋਂ ਇਲਾਵਾ ਰਾਜਸਥਾਨ ਕੋ ਸੀਟ ਦਾ ਕੰਮ ਕੀਤਾ ਸੀ, ਯੂਪੀ ਦਾ ਕਰ ਰਹੇ ਹਾਂ, ਹਿਮਾਚਲ ਮੰਡੀ ਦਾ ਜਾ ਰਹੇ ਹਾਂ। ਅਲੱਗ-ਅਲੱਗ ਪਾਰਟੀਆਂ ਦੇ ਔਰ ਅਲੱਗ-ਅਲੱਗ ਸ਼ਹਿਰ ਸਟੇਟਾਂ ਦਾ ਕੰਮ ਸਾਡੇ ਕੋਲ ਚੱਲ ਰਿਹਾ ਹੈਗਾ ਬੇਟਾ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖਿਆ ਬਹੁਤ ਸਾਰੇ ਬੈਨਰਸ ਇਕੱਠੇ, ਫਲੈਗਸ ਇਕੱਠੇ, ਇੱਕ ਉਹੀ ਜਿਹੜਾ ਮੈਸੇਜ ਇਹਨਾਂ ਵੱਲੋਂ ਵੀ ਦਿੱਤਾ ਗਿਆ ਕਿ ਵੋਟ ਜਿਹੜੀ ਹੈ ਬਹੁਤ ਜ਼ਰੂਰੀ ਵੀ ਹੈ। ਤੇ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਦੇਖਣਾ ਹੋਏਗਾ, ਚਾਹੇ ਪਾਰਟੀ ਦੇ ਲੀਡਰਸ ਵੱਖ-ਵੱਖ ਦੇਖਣ ਨੂੰ ਮਿਲਦੇ ਨੇ, ਪਰ ਉਹਨਾਂ ਦੀ ਸਾਰੀ ਤਿਆਰੀ ਜਿਹੜੀ ਹੈ ਉਹ ਬਿਲਕੁਲ ਇੱਕੋ ਜਗ੍ਹਾ ਦੇ ਉੱਤੇ ਤਿਆਰ ਕੀਤਾ ਜਾਂਦਾ ਹੈ। ਕੈਂਪੇਨਿੰਗ ਵਾਸਤੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਲੈਕਸ਼ਨ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਉਹ ਇੱਕੋ ਥਾਂ ਦੇ ਉੱਤੇ ਤਿਆਰ ਕੀਤੀਆਂ ਜਾਂਦੀਆਂ ਨੇ। ਉਹ 'ਚ ਕੋਈ ਵੀ ਅ, ਮਤਭੇਦ ਜਿਹੜਾ ਨਹੀਂ ਦੇਖਣ ਨੂੰ ਮਿਲਦਾ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।